ਸਾ- ਮੇਰਾ ਨਾਂ ਸ਼੍ਰਿਸ਼ਟਾ ਹੈ।
ਮਾਤਾ, ਕੀ ਨਾਂ ਹੈ ਆਪਣਾ? ਕਿੱਥੇ ਰਹਿੰਦੇ ਹੋ?
ਅਸੀਂ ਇੱਥੇ ਰਹਿੰਦੇ ਹਾਂ, ਸਾਹਮਣੇ ਸਾਡਾ ਘਰ।
ਕਿਹੜਾ ਮਹੱਲਾ ਹੈ?
ਇਹ ਮਹੱਲਾ ਪੈਂਦਾ ਵੇ ਸਟੋਰ ਵਾਲੀ ਗਲੀ ਏ।
ਮਾਤਾ ਜੀ, ਮਹੱਲਾ ਕਿਹੜਾ ਹੈ?
ਸਟੋਰ ਵਾਲੀ ਗਲੀ ਪੈਂਦੀ ਏ।
ਕੈਂਪ ਆ?
ਹਾਂਜੀ।
ਕਿਹੜਾ ਮੁੰਡਾ ਮਰਿਆ, ਕਿੱਦਾਂ ਮਰ ਗਿਆ ਇਹ?
ਇਹ ਮੁੰਡਾ ਜੀ ਟੀਕੇ ਲਾਉਂਦਾ ਹੁੰਦਾ ਸੀ।
ਕਿੱਥੋਂ ਰਹਿਣ ਵਾਲਾ ਹੈ?
ਇਹ ਪਤਾ ਨਹੀਂ ਕਿੱਥੋਂ ਦਾ ਰਹਿਣ ਵਾਲਾ, ਉਹ ਪਰਲੀ ਗਲੀ ਦਾ ਰਹਿਣ ਵਾਲਾ ਜੇ, ਤੇ ਇੱਥੇ ਬਹਿ ਕੇ ਨਸ਼ਾ ਕਰਦਾ ਸੀ। ਇੱਥੇ ਨਸ਼ਾ ਵਿਕਦਾ ਵੀ ਏ, ਤੇ ਜੇ ਕੋਈ ਠਾਕਦਾ ਉਹਨੂੰ ਮਾਰਦੇ ਜੇ।
ਤੇ ਪੁਲਿਸ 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 ਤੇ ਕਾਰਵਾਈ ਕਰਨ ਡਈ ਆ, ਘਰ ਘੁਰ ਵੀ ਢਾਉਣ ਡਈ ਆ।
ਆਹੋ, ਢਾਣ ਡਈ ਏ।
ਕੀ ਕਹਿਣਾ ਚਾਹੁੰਦੇ ਹੋ?
ਨਜਾਇਜ਼ ਨਾ ਕਹੇ ਢਾਣ, ਜਿਹੜੇ ਕਰਦੇ ਨੇ ਉਹਨਾਂ ਦਾ ਢਾਣ।
ਲੋਕਾਂ ਦੇ ਇੰਨੇ ਨਿਆਣੇ ਮਰਨ ਦੇ, ਪਰਾਗਾ ਵੇਚਦਾ, ਇਹਨੂੰ ਕਿਉਂ ਨਹੀਂ ਫੜਦੇ? ਆ ਨਸ਼ੇ ਵੇਚਦਾ, ਇਹਨੂੰ ਕਿਉਂ ਨਹੀਂ ਫੜਦੇ ਫੇ?
ਚੱਲ ਇਹਨੂੰ ਕੀ ਆਖਣਾ ਤੂੰ? ਉਹ ਤੇ ਡਿਆ ਦਾ ਲਾਸ਼ ਆ ਛੱਡ ਉਹ ਲਾਸ਼,
ਆ ਜਿਹੜਾ ਆ ਵੀ ਨਸ਼ੇ ਵੇਚਦਾ ਵਾ ਇੱਥੇ ਬਹਿ ਕੇ,
ਉਹ ਲਾਸ਼ ਚੁੱਕਣ ਡਿਆ ਦਾ।
ਪਰਾਗੇ ਵੇਚਦਾ ਵਾ ਆ ਜਿਹੜਾ।
ਉਹ ਨਹੀਂ ਆ।
ਉਹ ਸਾਈਡ ਤੇ ਖੜ ਜਾ।
ਪਿਤਾ ਦੇ ਨਾਲ ਗੱਲ ਹੋਈ, ਉਹ ਆ ਰਹੇ ਆ। ਉਹਨਾਂ ਨੇ ਇਹ ਗੱਲ ਦੱਸੀ ਆ ਵੀ ਮੇਰਾ ਬੇਟਾ ਦਾਖਲ ਸੀਗਾ ਹਸਪੀਟਲ ਤੇ ਦਾਖਲ ਸੀ ਤੇ ਉੱਥੋਂ ਨਾ ਇਹਦੀ ਬਾਡੀ ਦੇ ਵਿੱਚ ਇਨਫੈਕਸ਼ਨ ਵਧਣ ਕਰਕੇ ਤੇ ਇਹਨੂੰ ਅਸੀਂ amritsar ਦਾ ਇਹ ਉਹ ਰੈਫਰ ਕਰਨ ਲੱਗੇ, ਤੇ ਇਹ ਉਥੋਂ ਡਰਦਾ ਹੀ ਜਿਹੜਾ ਵਾ ਉਥੋਂ ਆਪਣੇ ਆਪ ਹੀ ਉਹ ਉੱਥੋਂ ਆ ਗਿਆ ਆ ਗਿਆ ਤੇ ਇਹਦੀ ਕਿਤੇ ਇੱਥੇ ਆਣ ਕੇ ਤੇ ਅੱਜ ਜੋ ਇਤਲਾਹ ਮਿਲੀ ਹੈ ਵੀ ਇੱਥੇ ਦੀ ਡੈਥ ਹੋ ਗਈ ਹੈ, ਤੇ ਜਿਹੜੀ ਹੋਰ ਕੋਈ ਇਸ ਤੋਂ ਇਲਾਵਾ ਕੋਈ ਗੱਲ ਸਾਹਮਣੇ ਜੇ ਨਹੀਂ ਹੈ।
ਕੀ ਕਾਰਵਾਈ ਕਰ ਰਹੇ ਅੱਗੇ?
ਕਾਰਵਾਈ ਉਹਨਾਂ ਨੂੰ ਪ- ਪ- ਪਰਿਵਾਰ ਤੇ ਡਿਪੈਂਡ ਕਰਦਾ, ਇਹਦੇ ਮਾਲਕਾਂ ਦੇ ਜੋ ਆ ਰਹੇ ਨੇ, ਅਸੀਂ ਉਹਨਾਂ ਦਾ ਬਕਾਇਦਾ ਬਿਆਨ ਲਿਖਾਂਗੇ।
ਮੁਹੱਲਾ ਵਾਸੀ ਕਹਿ ਰਹੇ ਸੀ ਸਾਨੂੰ ਕਿ ਇਹ ਨਸ਼ੇ ਕਰਦਾ, ਟੀਕੇ ਲਗਾਉਂਦਾ ਸੀ ਆਪਣਾ।
ਵੇਖੋ ਜੀ, ਬੀਤੇ ਸਮੇਂ ਦੌਰਾਨ ਭਾਵੇਂ ਕੋਈ ਕਰਦਾ ਹੀ ਹੋਵੇ, ਪਰ ਲੇਕਿਨ ਐਟ the support ਮੌਕੇ ਤੇ ਤਾਂ ਇਦਾਂ ਦੀ ਕੋਈ ਗੱਲ ਨਹੀਂ ਕੋਈ। ਇਹ ਤੇ ਹੁਣ ਹੈ ਤੇ ਦਾਖਲ ਹੀ ਸੀ।
ਮਾਤਾ ਜੀ, ਮਹੱਲਾ ਕਿਹੜਾ ਹੈ?
ਸਟੋਰ ਵਾਲੀ ਗਲੀ ਪੈਂਦੀ ਏ।
ਕੈਂਪ ਆ?
ਹਾਂਜੀ।
ਕਿਹੜਾ ਮੁੰਡਾ ਮਰਿਆ, ਕਿੱਦਾਂ ਮਰ ਗਿਆ ਇਹ?
ਇਹ ਮੁੰਡਾ ਜੀ ਟੀਕੇ ਲਾਉਂਦਾ ਹੁੰਦਾ ਸੀ।
ਕਿੱਥੋਂ ਰਹਿਣ ਵਾਲਾ ਹੈ?
ਇਹ ਪਤਾ ਨਹੀਂ ਕਿੱਥੋਂ ਦਾ ਰਹਿਣ ਵਾਲਾ, ਉਹ ਪਰਲੀ ਗਲੀ ਦਾ ਰਹਿਣ ਵਾਲਾ ਜੇ, ਤੇ ਇੱਥੇ ਬਹਿ ਕੇ ਨਸ਼ਾ ਕਰਦਾ ਸੀ। ਇੱਥੇ ਨਸ਼ਾ ਵਿਕਦਾ ਵੀ ਏ, ਤੇ ਜੇ ਕੋਈ ਠਾਕਦਾ ਉਹਨੂੰ ਮਾਰਦੇ ਜੇ।
ਤੇ ਪੁਲਿਸ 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 ਤੇ ਕਾਰਵਾਈ ਕਰਨ ਡਈ ਆ, ਘਰ ਘੁਰ ਵੀ ਢਾਉਣ ਡਈ ਆ।
ਆਹੋ, ਢਾਣ ਡਈ ਏ।
ਕੀ ਕਹਿਣਾ ਚਾਹੁੰਦੇ ਹੋ?
ਨਜਾਇਜ਼ ਨਾ ਕਹੇ ਢਾਣ, ਜਿਹੜੇ ਕਰਦੇ ਨੇ ਉਹਨਾਂ ਦਾ ਢਾਣ।
ਲੋਕਾਂ ਦੇ ਇੰਨੇ ਨਿਆਣੇ ਮਰਨ ਦੇ, ਪਰਾਗਾ ਵੇਚਦਾ, ਇਹਨੂੰ ਕਿਉਂ ਨਹੀਂ ਫੜਦੇ? ਆ ਨਸ਼ੇ ਵੇਚਦਾ, ਇਹਨੂੰ ਕਿਉਂ ਨਹੀਂ ਫੜਦੇ ਫੇ?
ਚੱਲ ਇਹਨੂੰ ਕੀ ਆਖਣਾ ਤੂੰ? ਉਹ ਤੇ ਡਿਆ ਦਾ ਲਾਸ਼ ਆ ਛੱਡ ਉਹ ਲਾਸ਼,
ਆ ਜਿਹੜਾ ਆ ਵੀ ਨਸ਼ੇ ਵੇਚਦਾ ਵਾ ਇੱਥੇ ਬਹਿ ਕੇ,
ਉਹ ਲਾਸ਼ ਚੁੱਕਣ ਡਿਆ ਦਾ।
ਪਰਾਗੇ ਵੇਚਦਾ ਵਾ ਆ ਜਿਹੜਾ।
ਉਹ ਨਹੀਂ ਆ।
ਉਹ ਸਾਈਡ ਤੇ ਖੜ ਜਾ।
ਪਿਤਾ ਦੇ ਨਾਲ ਗੱਲ ਹੋਈ, ਉਹ ਆ ਰਹੇ ਆ। ਉਹਨਾਂ ਨੇ ਇਹ ਗੱਲ ਦੱਸੀ ਆ ਵੀ ਮੇਰਾ ਬੇਟਾ ਦਾਖਲ ਸੀਗਾ ਹਸਪੀਟਲ ਤੇ ਦਾਖਲ ਸੀ ਤੇ ਉੱਥੋਂ ਨਾ ਇਹਦੀ ਬਾਡੀ ਦੇ ਵਿੱਚ ਇਨਫੈਕਸ਼ਨ ਵਧਣ ਕਰਕੇ ਤੇ ਇਹਨੂੰ ਅਸੀਂ amritsar ਦਾ ਇਹ ਉਹ ਰੈਫਰ ਕਰਨ ਲੱਗੇ, ਤੇ ਇਹ ਉਥੋਂ ਡਰਦਾ ਹੀ ਜਿਹੜਾ ਵਾ ਉਥੋਂ ਆਪਣੇ ਆਪ ਹੀ ਉਹ ਉੱਥੋਂ ਆ ਗਿਆ ਆ ਗਿਆ ਤੇ ਇਹਦੀ ਕਿਤੇ ਇੱਥੇ ਆਣ ਕੇ ਤੇ ਅੱਜ ਜੋ ਇਤਲਾਹ ਮਿਲੀ ਹੈ ਵੀ ਇੱਥੇ ਦੀ ਡੈਥ ਹੋ ਗਈ ਹੈ, ਤੇ ਜਿਹੜੀ ਹੋਰ ਕੋਈ ਇਸ ਤੋਂ ਇਲਾਵਾ ਕੋਈ ਗੱਲ ਸਾਹਮਣੇ ਜੇ ਨਹੀਂ ਹੈ।
ਕੀ ਕਾਰਵਾਈ ਕਰ ਰਹੇ ਅੱਗੇ?
ਕਾਰਵਾਈ ਉਹਨਾਂ ਨੂੰ ਪ- ਪ- ਪਰਿਵਾਰ ਤੇ ਡਿਪੈਂਡ ਕਰਦਾ, ਇਹਦੇ ਮਾਲਕਾਂ ਦੇ ਜੋ ਆ ਰਹੇ ਨੇ, ਅਸੀਂ ਉਹਨਾਂ ਦਾ ਬਕਾਇਦਾ ਬਿਆਨ ਲਿਖਾਂਗੇ।
ਮੁਹੱਲਾ ਵਾਸੀ ਕਹਿ ਰਹੇ ਸੀ ਸਾਨੂੰ ਕਿ ਇਹ ਨਸ਼ੇ ਕਰਦਾ, ਟੀਕੇ ਲਗਾਉਂਦਾ ਸੀ ਆਪਣਾ।
ਵੇਖੋ ਜੀ, ਬੀਤੇ ਸਮੇਂ ਦੌਰਾਨ ਭਾਵੇਂ ਕੋਈ ਕਰਦਾ ਹੀ ਹੋਵੇ, ਪਰ ਲੇਕਿਨ ਐਟ the support ਮੌਕੇ ਤੇ ਤਾਂ ਇਦਾਂ ਦੀ ਕੋਈ ਗੱਲ ਨਹੀਂ ਕੋਈ। ਇਹ ਤੇ ਹੁਣ ਹੈ ਤੇ ਦਾਖਲ ਹੀ ਸੀ।
ਮਾਤਾ ਜੀ, ਮਹੱਲਾ ਕਿਹੜਾ ਹੈ?
ਸਟੋਰ ਵਾਲੀ ਗਲੀ ਪੈਂਦੀ ਏ।
ਕੈਂਪ ਆ?
ਹਾਂਜੀ।
ਕਿਹੜਾ ਮੁੰਡਾ ਮਰਿਆ, ਕਿੱਦਾਂ ਮਰ ਗਿਆ ਇਹ?
ਇਹ ਮੁੰਡਾ ਜੀ ਟੀਕੇ ਲਾਉਂਦਾ ਹੁੰਦਾ ਸੀ।
ਕਿੱਥੋਂ ਰਹਿਣ ਵਾਲਾ ਹੈ?
ਇਹ ਪਤਾ ਨਹੀਂ ਕਿੱਥੋਂ ਦਾ ਰਹਿਣ ਵਾਲਾ, ਉਹ ਪਰਲੀ ਗਲੀ ਦਾ ਰਹਿਣ ਵਾਲਾ ਜੇ, ਤੇ ਇੱਥੇ ਬਹਿ ਕੇ ਨਸ਼ਾ ਕਰਦਾ ਸੀ। ਇੱਥੇ ਨਸ਼ਾ ਵਿਕਦਾ ਵੀ ਏ, ਤੇ ਜੇ ਕੋਈ ਠਾਕਦਾ ਉਹਨੂੰ ਮਾਰਦੇ ਜੇ।
ਤੇ ਪੁਲਿਸ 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 ਤੇ ਕਾਰਵਾਈ ਕਰਨ ਡਈ ਆ, ਘਰ ਘੁਰ ਵੀ ਢਾਉਣ ਡਈ ਆ।
ਆਹੋ, ਢਾਣ ਡਈ ਏ।
ਕੀ ਕਹਿਣਾ ਚਾਹੁੰਦੇ ਹੋ?
ਨਜਾਇਜ਼ ਨਾ ਕਹੇ ਢਾਣ, ਜਿਹੜੇ ਕਰਦੇ ਨੇ ਉਹਨਾਂ ਦਾ ਢਾਣ।
ਲੋਕਾਂ ਦੇ ਇੰਨੇ ਨਿਆਣੇ ਮਰਨ ਦਾ ਪਰਾਗਾ ਵੇਚਦਾ, ਇਹਨੂੰ ਕਿਉਂ ਨਹੀਂ ਫੜਦੇ? ਆ ਨਸ਼ੇ ਵੇਚਦਾ, ਇਹਨੂੰ ਕਿਉਂ ਨਹੀਂ ਫੜਦੇ ਫੇ?
ਚੱਲ ਇਹਨੂੰ ਕੀ ਆਖਣਾ ਤੂੰ? ਉਹ ਤੇ ਡਿਆ ਦਾ ਲਾਸ਼ ਚੁੱਕ ਆ ਛੱਡ ਉਹ ਲਾਸ਼ ਚੁੱਕ।
ਆ ਜਿਹੜਾ ਆ ਵੀ ਨਸ਼ੇ ਵੇਚਦਾ ਵਾ ਇੱਥੇ ਬਹਿ ਕੇ,
ਉਹ ਲਾਸ਼ ਹੀ ਚੁੱਕਣ ਡਿਆ ਦਾ।
ਪਰਾਗੇ ਵੇਚਦਾ ਵਾ ਆ ਜਿਹੜਾ।
ਉਹ ਨਹੀਂ ਆ।
ਪਿਤਾ ਦੇ ਨਾਲ ਗੱਲ ਹੋਈ, ਉਹ ਆ ਰਹੇ ਆ। ਉਹਨਾਂ ਨੇ ਇਹ ਗੱਲ ਦੱਸੀ ਆ ਵੀ ਮੇਰਾ ਬੇਟਾ ਦਾਖਲ ਸੀਗਾ ਹਸਪੀਟਲ ਤੇ ਦਾਖਲ ਸੀ ਤੇ ਉੱਥੋਂ ਨਾ ਇਹਦੀ ਬਾਡੀ ਦੇ ਵਿੱਚ ਇਨਫੈਕਸ਼ਨ ਵਧਣ ਕਰਕੇ ਤੇ ਇਹਨੂੰ ਅਸੀਂ amritsar ਦਾ ਇਹ ਉਹ ਰੈਫਰ ਕਰਨ ਲੱਗੇ ਤੇ ਇਹ ਉਥੋਂ ਡਰਦਾ ਹੀ ਜਿਹੜਾ ਵਾ ਉਥੋਂ ਆਪਣੇ ਆਪ ਹੀ ਉਹ ਉੱਥੋਂ ਆ ਗਿਆ ਆ ਗਿਆ ਤੇ ਇਹਦੀ ਕਿਤੇ ਇੱਥੇ ਆਣ ਕੇ ਤੇ ਅੱਜ ਉਹ ਇਤਲਾਹ ਮਿਲੀ ਹੈ ਵੀ ਇੱਥੇ ਦੀ ਡੈਥ ਹੋ ਗਈ ਹੈ। ਤੇ ਜਿਹੜੀ ਹੋਰ ਕੋਈ ਇਸ ਤੋਂ ਇਲਾਵਾ ਕੋਈ ਗੱਲ ਸਾਹਮਣੇ ਜੇ ਨਹੀਂ ਹੈ।
ਕੀ ਕਾਰਵਾਈ ਕਰ ਰਹੇ ਅੱਗੇ?
ਕਾਰਵਾਈ ਉਹਨਾਂ ਨੂੰ ਪ- ਪ- ਪਰਿਵਾਰ ਤੇ ਡਿਪੈਂਡ ਕਰਦਾ, ਇਹਦੇ ਮਾਲਕਾਂ ਦੇ। ਜੋ ਆ ਰਹੇ ਨੇ, ਅਸੀਂ ਉਹਨਾਂ ਦਾ ਬਕਾਇਦਾ ਬਿਆਨ ਲਿਖਾਂਗੇ।
ਮੁਹੱਲਾ ਵਾਸੀ ਕਹਿ ਰਹੇ ਸੀ ਸਾਨੂੰ ਕਿ ਇਹ ਨਸ਼ੇ ਕਰਦਾ, ਟੀਕੇ ਲਗਾਉਂਦਾ ਸੀ ਆਪਣਾ।
ਵੇਖੋ ਜੀ, ਬੀਤੇ ਸਮੇਂ ਦੌਰਾਨ ਭਾਵੇਂ ਕੋਈ ਕਰਦਾ ਹੀ ਹੋਵੇ, ਪਰ ਲੇਕਿਨ ਐਟ the support ਮੌਕੇ ਤੇ ਤਾਂ ਇਦਾਂ ਦੀ ਕੋਈ ਗੱਲ ਨਹੀਂ ਕੋਈ। ਇਹ ਤੇ ਹੁਣ ਹੈ ਤੇ ਦਾਖਲ ਹੀ ਸੀ।